ਪੰਜਾਬ ਦੀ, ਪੰਜਾਬੀ ਦੀ, ਪੰਜਾਬੀਅਤ ਦੀ ਸੇਵਾ ਕੀਤੀ। ਪੰਜਾਬ 'ਚ ਐਂਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸਵਿੰਦਰ ਭੱਲਾ ਸਾਹਿਬ। ਔਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ, ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ, ਗੋਲਡੀ ਜੀ, ਸੰਜੀਵ ਜੀ, ਸਾਰਿਆਂ ਨੂੰ, ਜਦੋਂ ਛਨਕਾਟਾ ਕੈਸੇਟ ਦਾ ਜ਼ਮਾਨਾ ਸੀ, ਉਦੋਂ ਵੀ ਉਹ ਬਹੁਤ ਲੋਕਪ੍ਰਿਯ ਉਹਨਾਂ ਦੀ ਉਹ ਕੈਸੇਟ ਸੀਗੀ। ਤੇ ਛਨਕਾਟੇ ਤੋਂ ਅਸੀਂ ਭੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ। ਉਹਦੇ ਬਾਅਦ ਫਿਲਮ ਇੰਡਸਟਰੀ ਚ ਆਉਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ, ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ 'ਚ ਲੈ ਕੇ ਜਾਣ ਲਈ ਜਸਵਿੰਦਰ ਭੱਲਾ ਜੀ ਦਾ ਜੋ ਯੋਗਦਾਨ ਹੈ, ਉਹਨਾਂ ਦੀ ਜੋ ਭੂਮਿਕਾ ਹੈ, ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਅੱਜ ਪੰਜਾਬ ਨੂੰ ਪਿਆ। ਪਰਿਵਾਰ ਨੂੰ ਤਾਂ ਜੋ ਘਾਟਾ ਪੈਣਾ ਹੀ ਹੈ, ਬਹੁਤ ਜਿਹਨੂੰ ਕਹਿ ਲਓ ਕਿ ਅਸਮੇਂ ਚਲੇ ਗਏ, ਕੋਈ ਜਾਣ ਦਾ ਹਲੇ ਸਮਾਂ ਨਹੀਂ ਸੀ, ਕੋਈ ਉਮਰ ਨਹੀਂ ਸੀ ਜਾਣ ਦੀ। ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਹੈ। ਦੁਨੀਆ ਭਰ 'ਚ ਜਿੱਥੇ ਪੰਜਾਬੀ ਵਸਦੇ ਨੇ, ਉਹ ਅੱਜ ਦੁਖੀ ਨੇ। ਉਹਨਾਂ ਦੇ ਹਿਰਦੇ 'ਚ ਦੁੱਖ ਹੈ, ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰਿਯ ਨੇਤਾ, ਅਭਿਨੇਤਾ ਸਾਡੇ ਤੋਂ ਚਲਾ ਗਿਆ। ਮੈਂ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਉਹ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ। ਪੰਜਾਬ, ਪੰਜਾਬੀ, ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ, ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ। ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਉਹ ਸਾਡੇ 'ਚ ਨਹੀਂ ਰਹੇ, ਪਰ ਜੋ ਉਹਨਾਂ ਦਾ ਯੋਗਦਾਨ ਹੈ, ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ, ਮਾਨ ਜਿਹੜਾ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ। ਸਮਾਜ ਔਰ ਪੰਜਾਬੀ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਹੇ ਆ। ਸੋ ਮੈਂ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ, ਆਪਣੇ ਜਨਰਲ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਵਸ਼ਿਸ਼ਟ ਸਾਹਿਬ, ਸਾਡੇ ਸੁਖਮਿੰਦਰ ਗੋਲਡੀ ਜੀ, ਸਾਡੇ ਸੂਬੇ ਦੇ ਸਕੱਤਰ ਭਾਨੂ ਪ੍ਰਤਾਪ ਜੀ, ਸਾਡੀ ਸਾਰੀ ਪੰਜਾਬ ਦੀ ਅੱਜ ਟੀਮ ਜਿਹੜੀ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਹਾਂ। ਔਰ ਪਾਰਟੀ ਵੱਲੋਂ, ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਵੱਲੋਂ, ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਹਾਂ। ਸਾਡੇ ਉਹ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ। ਸੋ ਅੱਜ ਉਹਨਾਂ ਦੇ ਬਿਹਾਫ ਤੇ, ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ। ਪੰਜਾਬ ਦੀ, ਪੰਜਾਬੀ ਦੀ, ਪੰਜਾਬੀਅਤ ਦੀ ਸੇਵਾ ਕੀਤੀ। ਪੰਜਾਬ 'ਚ ਐਂਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸਵਿੰਦਰ ਭੱਲਾ ਸਾਹਿਬ। ਔਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ, ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ, ਗੋਲਡੀ ਜੀ, ਸੰਜੀਵ ਜੀ, ਸਾਰਿਆਂ ਨੂੰ, ਜਦੋਂ ਛਨਕਾਟਾ ਕੈਸੇਟ ਦਾ ਜ਼ਮਾਨਾ ਸੀ, ਉਦੋਂ ਵੀ ਉਹ ਬਹੁਤ ਲੋਕਪ੍ਰਿਯ ਉਹਨਾਂ ਦੀ ਉਹ ਕੈਸੇਟ ਸੀਗੀ। ਤੇ ਛਨਕਾਟੇ ਤੋਂ ਅਸੀਂ ਭੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ। ਉਹਦੇ ਬਾਅਦ ਫਿਲਮ ਇੰਡਸਟਰੀ ਚ ਆਉਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ, ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ 'ਚ ਲੈ ਕੇ ਜਾਣ ਲਈ ਜਸਵਿੰਦਰ ਭੱਲਾ ਜੀ ਦਾ ਜੋ ਯੋਗਦਾਨ ਹੈ, ਉਹਨਾਂ ਦੀ ਜੋ ਭੂਮਿਕਾ ਹੈ, ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਅੱਜ ਪੰਜਾਬ ਨੂੰ ਪਿਆ। ਪਰਿਵਾਰ ਨੂੰ ਤਾਂ ਜੋ ਘਾਟਾ ਪੈਣਾ ਹੀ ਹੈ, ਬਹੁਤ ਜਿਹਨੂੰ ਕਹਿ ਲਓ ਕਿ ਅਸਮੇਂ ਚਲੇ ਗਏ, ਕੋਈ ਜਾਣ ਦਾ ਹਲੇ ਸਮਾਂ ਨਹੀਂ ਸੀ, ਕੋਈ ਉਮਰ ਨਹੀਂ ਸੀ ਜਾਣ ਦੀ। ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਹੈ। ਦੁਨੀਆ ਭਰ 'ਚ ਜਿੱਥੇ ਪੰਜਾਬੀ ਵਸਦੇ ਨੇ, ਉਹ ਅੱਜ ਦੁਖੀ ਨੇ। ਉਹਨਾਂ ਦੇ ਹਿਰਦੇ 'ਚ ਦੁੱਖ ਹੈ, ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰਿਯ ਨੇਤਾ, ਅਭਿਨੇਤਾ ਸਾਡੇ ਤੋਂ ਚਲਾ ਗਿਆ। ਮੈਂ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਉਹ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ। ਪੰਜਾਬ, ਪੰਜਾਬੀ, ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ, ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ। ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਹੁਣ ਉਹ ਸਾਡੇ 'ਚ ਨਹੀਂ ਰਹੇ, ਪਰ ਜੋ ਉਹਨਾਂ ਦਾ ਯੋਗਦਾਨ ਹੈ, ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ, ਮਾਨ ਜਿਹੜਾ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ ਹੈ। ਸਮਾਜ ਔਰ ਪੰਜਾਬੀ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਹੇ ਆ। ਸੋ ਮੈਂ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ, ਆਪਣੇ ਜਨਰਲ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਵਸ਼ਿਸ਼ਟ ਸਾਹਿਬ, ਸਾਡੇ ਸੁਖਮਿੰਦਰ ਗੋਲਡੀ ਜੀ, ਸਾਡੇ ਸੂਬੇ ਦੇ ਸਕੱਤਰ ਭਾਨੂ ਪ੍ਰਤਾਪ ਜੀ, ਸਾਡੀ ਸਾਰੀ ਪੰਜਾਬ ਦੀ ਅੱਜ ਟੀਮ ਜਿਹੜੀ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਹਾਂ। ਔਰ ਪਾਰਟੀ ਵੱਲੋਂ, ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਵੱਲੋਂ, ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਹਾਂ। ਸਾਡੇ ਉਹ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ। ਸੋ ਅੱਜ ਉਹਨਾਂ ਦੇ ਬਿਹਾਫ ਤੇ, ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ।